ਜੈ ਸ਼੍ਰੀ
ਲੱਕੀ ਜੀ, ਚੱਕ ਦਾ ਲਾਇਆ ਨਹੀਂ ਨਾਲ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿਉਂਦੀ ਰਹਿ ਮੇਰੀ ਮਾਂ। ਇੱਕ ਮਾਤਾ ਜੀ ਲੈ ਕੇ ਆਇਆ ਸੀ, ਮੇਰੇ ਪਤਾ ਨਹੀਂ ਕਿੱਧਰ ਹੈਗੇ ਕਿ ਨਹੀਂ ਹੈਗੇ। ਹੈਗੇ ਆ?
जय श्री राम। आज ह्यूमन राइट्स के 3 साल पूरे होने पर old age home sector 15 Panchkula में आज जितने भी बुजुर्ग लोग यहाँ पे रहते हैं, उनसे आज ये केक कटवाने की सेरेमनी कर रहे हैं। एक बार जोर से बोलिए, जय श्री राम, जय श्री राम। हमारे बीच में सोनू सेठी जी जीरकपुर से आए हुए हैं। अब हम उनसे कहेंगे दो शब्द बोलें।
ਇਸ ਵਕਤ ਅਸੀਂ ਹੈਗੇ ਹਾਂ ਜੀ ਓਲਡ ਏਜ ਹੋਮ ਸੈਕਟਰ 15 ਪੰਚਕੂਲਾ ਦੇ ਵਿੱਚ, ਔਰ ਇਹ ਜਿਹੜੇ ਆਂਟੀ ਜੀ ਤੁਹਾਡੇ ਨਾਲ ਹੈਗੇ ਨੇ, ਇਹ ਇੱਥੇ ਦੇ ਵਸਨੀਕ ਨੇ। ਰੱਬ ਕਹਿੰਦਾ, ਓ ਬੰਦਿਓ, ਤੁਹਾਨੂੰ ਮਾਵਾਂ ਦਿੱਤੀਆਂ ਨੇ, ਮੇਰੇ ਘਰ ਤੱਕ ਪਹੁੰਚਣ ਲਈ ਇਹ ਰਾਹਵਾਂ ਦਿੱਤੀਆਂ ਨੇ, ਪੈਰਾਂ ਦੇ ਵਿੱਚ ਜੰਨਤ, ਸਿਰ ਤੇ ਛਾਵਾਂ ਦਿੱਤੀਆਂ ਨੇ। ਰੱਬ ਦਾ ਮਜ਼ਾਕ ਨਾ ਉਡਾਇਓ ਸੋਹਣਿਓ, ਲੱਭੀ ਹੋਈ
GPS signal lost.
ਸੋ ਅੱਜ ਸਾਡੇ ਹਿਊਮਨ ਰਾਈਟਸ ਨੂੰ ਘੱਟ ਤੋਂ ਘੱਟ ਵੀ 3 ਸਾਲ ਹੋ ਗਏ ਨੇ ਜੀ, ਔਰ 3 ਸਾਲਾਂ ਦੇ ਵਿੱਚ ਸਾਡੀ ਜਿੰਨੀ ਵੀ ਸਮੁੱਚੀ ਟੀਮ ਹੈ, ਹੁਣ ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗ ਜਾਵਾਂਗਾ ਤਾਂ ਬਹੁਤ ਟਾਈਮ ਲੱਗ ਜਾਏਗਾ। ਔਰ 3 ਸਾਲਾਂ ਦੇ ਵਿੱਚ ਕਈ ਸਿਲਾਈ ਸੈਂਟਰ ਔਰ ਕਈ ਖੂਨਦਾਨ ਕੈਂਪ, ਉਸ ਤੋਂ ਇਲਾਵਾ ਟ੍ਰੈਫਿਕ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ, ਬਲੱਡ ਕੈਂਪ, ਹੈਲਥ ਕੈਂਪ, ਹੋਰ ਵੀ ਇਸ ਤੋਂ ਇਲਾਵਾ ਕਈ ਸਮਾਜ ਸੇਵਾ ਦੇ ਕੰਮ ਕੀਤੇ ਨੇ ਜੀ ਇਹਨਾਂ ਸਾਰਿਆਂ ਨੇ। ਔਰ ਇਹਨਾਂ ਨੂੰ ਇਹ ਨਾ ਸਮਝਣਾ ਕਿ ਇਹ ਇਕੱਲੇ ਇਕੱਲੇ ਨੇ, ਇੱਕ ਇੱਕ ਜਾਣੇ ਦੇ ਪਿੱਛੇ ਘੱਟ ਤੋਂ ਘੱਟ ਵੀ 100-100 ਬੰਦਾ ਆ। ਕੋਈ ਆਪਣਾ ਪਟਿਆਲੇ ਤੋਂ ਆਇਆ ਹੋਇਆ ਜੀ, ਕੋਈ ਰਾਜਪੁਰਾ ਤੋਂ ਆਇਆ ਹੋਇਆ, ਕੋਈ ਪਾਣੀਪਤ ਤੋਂ ਆਏ ਹੋਏ ਨੇ, ਕੋਈ ਕਰਨਾਲ ਤੋਂ ਆਏ ਹੋਏ ਨੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ, ਚੰਡੀਗੜ੍ਹ ਤੋਂ ਵੀ ਆਏ ਹੋਏ ਨੇ। ਸੋ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਅਸੀਂ ਓਲਡ ਏਜ ਹੋਮ, ਪੰਜਾਬੀ 'ਚ ਕਹਿੰਦੇ ਨੇ ਅਨਾਥ ਆਲਿਆ, ਅੱਜ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ, ਆਪਣਾ ਬਿਰਧ ਆਸ਼ਰਮ, ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਅੱਜ ਕੇਕ ਕੱਟ ਰਹੇ ਹਾਂ ਔਰ ਸਾਨੂੰ ਬੜਾ ਗਰਵ ਮਹਿਸੂਸ ਹੋ ਰਿਹਾ। भारत माता की जय। ਠੀਕ ਹੈ ਜੀ।
ठीक है आप सब?
ਰਾਵਤ ਨੂੰ ਕਹਿੰਦੇ
ਮੈਂ ਤਾਂ ਸਮਝੀ ਤੂੰ ਬਾਅਦ ਚ।
ਐਸੀ ਬੈਠਾ ਮੈਂ ਲੱਗੇ ਪਤਾ ਨਹੀਂ ਕੀ ਲੱਗ ਨੇ ਕਿੱਥੇ।
ਹਾਂ, ਤਾਂ ਫਿਰ ਉਹ ਜਦ ਬੱਚਿਆਂ ਨੂੰ ਧੱਕਾ ਦੇ ਕੇ ਕੱਢਤਾ ਤਾਂ ਉਹ ਰੋਣ ਲੱਗ ਗਿਆ ਤਾਂ ਨਹੀਂ ਬੱਚੇ ਨੇ।
ਹਾਂ, ਆਏ ਹਾਏ, ਦੇਖ ਲਓ ਜੀ, ਇੱਥੇ ਕੇਲੇ, ਸੇਬ, ਸੰਤਰੇ, ਠੰਡੇ
ਹਾਂ, ਆਪਾਂ ਤਾਂ ਹਾਂ, ਬਿਲਕੁਲ।
भाई मुझे यहाँ पर देखना वो रहता, आपने घर नहीं जाना, कुछ नहीं करना, आप यहाँ पर रहो। पहले मैं
ਜਿਉਂਦੀ ਰਹਿ ਮੇਰੀ ਮਾਂ। ਇੱਕ ਮਾਤਾ ਨੂੰ ਲੈ ਕੇ ਆਇਆ ਸੀ ਮੇਰੇ ਕੋਲ, ਕਿੱਧਰ ਹੈ ਕਿਉਂ ਨਹੀਂ ਹੈਗੇ?
और जो बच्चे यहाँ पर मेरे साथ दे रहे हैं साथ, वो मेरा साथ दे रहे हैं। इंडिया में भी आते नहीं।
जय श्री राम। आज ह्यूमन राइट्स के 3 साल पूरे होने पर ओल्ड एज होम सेक्टर 15 पंचकुला में आज जितने भी बुजुर्ग लोग यहाँ पे, उनसे आज ये केक कटवाने की सेरेमनी कर रहे हैं।
करो, कट करो, कट करो, कर दो।
जय श्री राम, जय श्री राम। हमारे बीच में सोनू सेठ।
ਦਿੱਤੀਆਂ ਨੇ, ਰੱਬ ਦਾ ਮਜ਼ਾਕ ਨਾ ਉਡਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ।
GPS signal lost.
ਸੋ ਅੱਜ ਸਾਡੇ ਹਿਊਮਨ ਰਾਈਟਸ ਨੂੰ ਘੱਟ ਤੋਂ ਘੱਟ ਵੀ 3 ਸਾਲ ਹੋ ਗਏ ਨੇ ਜੀ, ਔਰ 3 ਸਾਲਾਂ ਦੇ ਵਿੱਚ ਆ ਸਾਡੀ ਜਿੰਨੀ ਵੀ ਸਮੁੱਚੀ ਟੀਮ ਹੈ, ਹੁਣ ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗ ਜਾਵਾਂਗਾ ਤੇ ਬਹੁਤ ਟਾਈਮ ਲੱਗ ਜਾਏਗਾ। ਔਰ 3 ਸਾਲਾਂ ਦੇ ਵਿੱਚ ਕਈ ਸਿਲਾਈ ਸੈਂਟਰ ਔਰ ਕਈ ਖੂਨਦਾਨ ਕੈਂਪ, ਉਸ ਤੋਂ ਇਲਾਵਾ ਟ੍ਰੈਫਿਕ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ, ਬਲੱਡ ਕੈਂਪ, ਹੈਲਥ ਕੈਂਪ, ਹੋਰ ਵੀ ਇਸ ਤੋਂ ਇਲਾਵਾ ਕਈ ਸਮਾਜ ਸੇਵਾ ਦੇ ਕੰਮ ਕੀਤੇ ਨੇ ਜੀ ਇਹਨਾਂ ਸਾਰਿਆਂ ਨੇ। ਔਰ ਇਹਨਾਂ ਨੂੰ ਇਹ ਨਾ ਸਮਝਣਾ ਕਿ ਇਹ ਇਕੱਲੇ ਇਕੱਲੇ ਨੇ, ਇੱਕ ਇੱਕ ਜਾਣੇ ਦੇ ਪਿੱਛੇ ਘੱਟ ਤੋਂ ਘੱਟ ਵੀ 100-100 ਬੰਦਾ ਆ। ਕੋਈ ਆਪਣਾ ਪਟਿਆਲੇ ਤੋਂ ਆਇਆ ਹੋਇਆ ਜੀ, ਕੋਈ ਰਾਜਪੁਰਾ ਤੋਂ ਆਇਆ ਹੋਇਆ, ਕੋਈ ਪਾਣੀਪਤ ਤੋਂ ਆਏ ਹੋਏ ਨੇ, ਕੋਈ ਕਰਨਾਲ ਤੋਂ ਆਏ ਹੋਏ ਨੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ, ਚੰਡੀਗੜ੍ਹ ਤੋਂ ਵੀ ਆਏ ਹੋਏ ਨੇ। ਸੋ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਅਸੀਂ ਓਲਡ ਏਜ ਹੋਮ, ਪੰਜਾਬੀ 'ਚ ਕਹਿੰਦੇ ਨੇ ਅਨਾਥ ਆਲਿਆ, ਅੱਜ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ, ਆਪਣਾ ਬਿਰਧ ਆਸ਼ਰਮ, ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਅੱਜ ਕੇਕ ਕੱਟ ਰਹੇ ਹਾਂ ਔਰ ਸਾਨੂੰ ਬੜਾ ਗਰਵ ਮਹਿਸੂਸ ਹੋ ਰਿਹਾ। ਭਾਰਤ ਮਾਤਾ ਕੀ ਜੈ। ਠੀਕ ਹੈ ਜੀ। ਐਸੀ ਬੈਠਾ ਮੈਂ ਲੱਗੇ ਪਤਾ ਨਹੀਂ ਕੀ ਕੀ ਲੱਗ ਨੇ ਕਿੱਥੇ।
ਲਾਈਟ ਤੋਂ।
ਹਾਂ, ਲੱਖ ਲਾਹਨਤਾਂ ਨੇ ਇਹੋ ਜਿਹੇ ਬੱਚਿਆਂ ਤੇ। ਤੁਹਾਡੇ ਮਾਂ-ਬਾਪ ਅਨਾਥਾਲਿਆਂ ਦੇ ਵਿੱਚ ਬੈਠ ਕੇ ਵੀ ਤੁਹਾਡੇ ਵਾਸਤੇ ਦੁਆਵਾਂ ਮੰਗ ਰਹੇ ਨੇ। ਇਹ ਹੈਗਾ ਜੀ ਚੰਡੀਗੜ੍ਹ ਸੈਕਟਰ 15 ਦਾ ਓਲਡ ਏਜ ਹੋਮ।
नहीं है, मेरे पास बहुत है, एक खून साफ होता।